ਕੋਈ ਦਿਹਾੜੀ ਕਰਕੇ ਡੰਗ ਟਪਾਈ ਫਿਰਦਾ, ਕੋਈ ਰੰਗ ਬਰੰਗੀਆਂ ਪੋਸ਼ਾਕਾਂ ਪਾਉਂਦਾ, ਕੋਈ ਨੰਗਾ ਰਹਿ ਕੇ ਜ਼ਿੰਦਗੀ ਚਲਾਈ ਜਾਂਦਾ।
ਮੱਲੀਆਂ ਤੇ ਚੱਕ ਕਲਾਂ, ਮੱਲੀਆਂ ਤੇ ਚੱਕ ਕਲਾਂ ਨੇ ਟੀਮਾਂ ਜਲਦੀ ਨਾਲ ਖੇਡ ਮੈਦਾਨ ਚ ਆ ਜਾਣ। ਮੱਲੀਆਂ ਤੇ ਚੱਕ ਕਲਾਂ, ਉਹਦਾ ਭਰਾ ਵੀ ਸਾਡਾ ਹੱਥ ਕਬੱਡੀ ਤੇ ਸੌ ਪੈਂਹਠ ਦੇ ਨਾਲ। ਸ਼ਮਸ਼ੇਰ ਸਿੰਘ ਜੀ ਅਮਰੀਕਾ ਤੋਂ ਆਏ ਖਿਡਾਰੀਆਂ ਹੈ, ਬਹੁਤ ਬਹੁਤ ਸਤਿਕਾਰ ਹੈ। ਤੇ ਨਾਲ ਨਾਲ ਕਰਮ ਸਿੰਘ ਜੀ ਭੰਡਾਲ ਸਾਹਿਬ ਕੈਨੇਡਾ ਵਾਲੇ ਪੁੱਜੇ ਤੇ ਭੰਡਾਲ ਦੇ ਪਰਿਵਾਰ ਦਾ।
ਢੱਟਾ ਪਿੰਡ ਵਾਲਾ ਆਪਣੇ ਯਾਰਾਂ ਦੇ ਪਿੰਡ ਪੁੱਜਿਆ ਆ। ਉਧਰ ਸਾਡਾ ਭਰਾ ਸੁੱਖਾ ਬਿੱਟੂ ਬਾਈ।
ਇੱਕ ਮਿੰਟ ਖਿਡਾਰੀ ਵੀਰੋ, ਇੱਕ ਮੇਰੀ ਬੇਨਤੀ ਹੈ, ਥੋੜਾ ਜਿਹਾ ਸਤਿਕਾਰ ਦਿਆ ਕਰੋ ਯਾਰ। ਪੰਡਤ ਜੀ ਮਾਧੂ ਇੱਬੜ ਨਾਲ ਮੰਗਾ ਨਾਲ ਕੁਲਾਰਾ ਵਾਲਾ ਬੱਬੀ ਸਾਡੇ ਦੁਆਬੇ
ਵੱਡੇ ਧੰਨਵਾਦ। ਮੈਂ ਮੱਖਣ ਅਲੀ ਜੀ ਦਾ ਸਾਥ ਦੇਵਾਂਗਾ, ਵੱਡੇ ਬੁਲਾਰੇ ਨੇ ਮੱਖਣ ਅਲੀ ਜੀ, ਬਹੁਤ ਬਹੁਤ ਧੰਨਵਾਦ। ਕ੍ਰਿਸ਼ਨ ਥੋੜਾ ਉਲਟ ਹੋ ਗਿਆ ਸੀ। ਵਾਹਿਗੁਰੂ ਮਿਹਰ। ਫੜਿਆ ਹੋਇਆ ਗੁੱਟ, ਹੁੰਦੀ ਹੋਈ ਬੱਲੇ ਬੱਲੇ। ਆਹ ਸਵਾਦ ਖੇਡ ਕਬੱਡੀ ਦਾ ਵਧਿਆ ਹੋਇਆ ਮੇਰੇ ਮਿੱਤਰੋ, ਆਹ ਗੱਭਰੂ ਵਧਿਆ ਹੋਇਆ। ਆਹ ਪਈ ਫਿਰ ਰੇਡ ਤੇ ਹੁਣ ਕਿਹੜਾ ਖਿਡਾਰੀ ਬੱਲੇ।
ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਭੰਡਾਲ ਦੋਨਾਂ ਦੇ ਲੰਗਰ ਆਖਦਾ ਹੁੰਦਾ ਵੀ ਜੇ ਲੁਧਿਆਣੇ ਅਸੀਂ ਹਰਜਿੰਦਰ ਸਿੰਘ, ਮਨਜੀਤ ਸਿੰਘ, ਅਜੀਤ ਸਿੰਘ, ਨਾਲ ਬੱਬੂ ਜੀ, ਜਿੰਦੂ ਜੀ ਤੇ ਕੁਲਜਿੰਦਰ ਸਿੰਘ, ਸਾਰੇ ਸਤਿਕਾਰਯੋਗ ਇਹ ਮਾਨਯੋਗ ਵੀਰ ਨੇ ਨਗਰ ਦੇ ਨਿਵਾਸੀ। ਪ੍ਰਸ਼ਾਸਨ ਦਾ, ਸਿਵਲ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ। ਔਰ ਜਿਹੜੇ ਕਬੱਡੀ ਤੇ
ਤੇ ਸੁਰਖਪੁਰ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਚਾਰ ਨੇ ਜਨਾਬ। ਮੱਖਣ ਅਲੀ ਜੀ ਗੱਲ ਕਰ।
ਸਿੰਘ ਜੀ ਟੱਲਾ ਤੇ ਨਾਲ ਰਣਜੀਤ ਸਿੰਘ ਜੀ ਵੱਲੋਂ, ਸਾਰੇ ਸਾਡੇ ਸਤਿਕਾਰਯੋਗ ਲੱਲੀਆਂ ਦੇ ਸੰਦੀਪ ਦੇ ਨਾਲ, ਤਜਿੰਦਰ ਨਿੱਜਰ ਦੇ ਨਾਲ, ਹਾਂ ਗੁਰਮੀਤ ਸਿੰਘ ਜੀ ਯੂਕੇ ਸ਼ੁਰੂ ਤੋਂ ਸਟਾਰਟ ਹੋਣਾ ਚਾਹੀਦਾ ਹੈ, ਉਹ ਡਿਜ਼ਰਵ ਕਰਦੇ ਨੇ। ਸੋ ਉਹਨਾਂ ਸ਼ਖਸੀਅਤ
ਵੱਡਾ ਰੋਲ ਆਹ ਸਾਹਮਣੇ ਵੇਖਣਾ ਨੰਬਰ ਕਹਿੰਦੇ ਧਾਵੀ ਦੇ ਲਈ ਜੁੜਦਾ ਆਇਆ ਮੇਰੇ ਮਿੱਤਰੋ। ਜਿਹੜਾ ਤਗੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਮੈਂ ਸਮਾਪਦਾ ਜੀ। ਇਹ ਵੀ ਟੀਮਾਂ ਗਰਾਊਂਡ 'ਚ ਆ ਜਾਣ। ਭੇਟਾਂ
ਤੇ ਭੰਡਾਲ ਦੋਨਾਂ ਪਿੰਡ ਦੀ ਵੀ ਜਿੱਡਾ ਵੱਡਾ ਵਿਕਾਸ ਇਹਨਾਂ ਪਿੰਡਾਂ ਦੇ ਵਿੱਚ ਹੋਇਆ, ਮਿਸਾਲ ਬਣੀ ਹੋਈ ਹੈ, ਮਿਸਾਲ ਬਣੀ ਹੋਈ। ਮਿਸਾਲਾਂ ਐਵੇਂ ਨਹੀਂ ਬਣਦੀਆਂ, ਸੋ ਇਸ ਦੇ ਲਈ ਬਹੁਤ ਵੱਡੀ ਘਾਲਣਾ ਘਾਲਣੀ ਪੈਂਦੀ ਹੈ। ਐਵੇਂ ਨਹੀਂ ਆਖਿਆ ਜਾਂਦਾ ਵੀ ਤੂੰ ਦਾਰਾ ਸਿੰਘ ਹੈ, ਵੀ ਤੂੰ ਕੋਈ ਮੇਹਰਦੀਨ ਹੈ। ਸੋ ਇਹ ਮਿਸਾਲ ਬਣਾਉਣ ਦੇ ਵਾਸਤੇ ਵੱਡਾ ਸੰਘ
ਵਾਲੇ ਮੱਖਣ ਅਲੀ ਜੀ ਕਰਿਓ ਗੱਲ।
ਲਓ ਸੁਰਖਪੁਰੀਆ ਦੀ ਰੇਡ ਮੈਦਾਨ ਦੇ ਅੰਦਰ ਦੇਖਦੇ ਵੀ ਪੈਂਦੀ ਹੋਈ। ਆਖਿਆ ਵੀ ਇਹਨੇ ਛਾਲ ਮਾਰ ਜਾਣੀ ਤੇ ਵਾਕਿਆ ਸੁਰਖਪੁਰੀਏ ਕੀਪੇ ਤੋਂ ਛਾਲ ਮਾਰਿਆ ਗਿਆ ਸੀਗਾ। ਸਿੱਧਵਾਂ ਦਾ ਲੱਡੂ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ। ਸੋ ਸ਼ਰਧਾਂਜਲੀ ਉਹਨਾਂ ਮਹਾਨ।
ਲਓ ਸਾਹਮਣੇ ਪਈ ਹੈ ਰੇਡ, ਹੁਣ ਵੇਖਦਾ ਕਿਹੜਾ ਖਿਡਾਰੀ। ਪੰਡਾਲ ਦੋਨਾਂ ਆ ਗਈ ਜੀ, ਪੰਡਾਲ ਦੋਨਾਂ ਆ ਰਹੇ। ਭੇਟਾਂ ਦੀ ਟੀਮ ਆਈ ਹੋਈ ਆ। ਪੰਡਾਲ ਦੋਨਾਂ ਗਰਾਊਂਡ 'ਚ ਆ ਰਹੇ। ਪੰਡਾਲ ਦੋਨਾਂ, ਪੰਡਾਲ ਦੋਨਾਂ ਆ ਰਹੇ।
ਨਹੀਂ ਆਉਂਦੇ ਤਾਂ ਟੀਮ ਸਕ੍ਰੈਚ ਹੋਵੇਗੀ, ਇਹ ਨੋਟ ਕਰਿਓ ਜੀ। ਦੇਸਾਂ ਦੀ ਟੀਮ ਨੂੰ ਪੰਜ ਮਿੰਟ ਦਾ ਸਮਾਂ ਹੈ ਤੇ ਨਾਲ ਹੀ ਭੰਡਾਲ ਦੋਨਾਂ ਟੀਮ ਜਲਦੀ ਨਾਲ ਗਰਾਊਂਡ 'ਚ ਆ ਰਹੇ। ਭੰਡਾਲ ਦੋਨਾਂ ਹੈ, ਕਰਿਓ ਜਨਾਬ ਜੀ ਗੱਲ।
ਸਾ ਕਰਮ ਸਿੰਘ ਭੰਡਾਲ ਦੇ ਬੇਟੇ ਜਸਪਾਲ ਭੰਡਾਲ ਤੇ ਗੈਰੀ ਭੰਡਾਲ ਜੀ ਦਾ ਮੈਂ ਬਹੁਤ ਬਹੁਤ। ਲਓ ਜੀ, ਫਿਰ ਖੇਡ ਮੈਦਾਨ ਦੇ ਨਾਲ ਪੇਟਾਂ ਦੇ ਭੰਡਾਲ ਦੋਨਾਂ ਦੀਆਂ ਟੀਮਾਂ ਦੇ ਦਰਮਿਆਨ ਕੋਈ
ਉਧਰ ਕੌਣ ਕੌਣ ਕੌਣ? ਭੇਟਾਂ ਵਾਲਾ, ਭੇਟਾਂ ਵਾਲਾ, ਭੇਟਾਂ ਵਾਲਾ, ਉੱਠ ਓਏ।
ਨੇ ਖੇਡੇ ਕਾਕਾ ਕਾਲੀ ਸਾਰੀ ਦਾ। ਆਓ ਮੈਦਾਨ ਦੇ ਵਿੱਚ ਬਲਵਿੰਦਰ ਆ, ਭੇਟਾਂ ਦੀ ਟੀਮ ਦਾ ਖਿਡਾਰੀ ਤੇ ਹਨੀ ਭੰਡਾਲ ਦੋਨੇ ਵਾਲਾ ਹੱਟ ਖੇਡਣ ਦੀ ਕੋਸ਼ਿਸ਼ ਕਰਦਾ, ਫੜਿਆ ਗੁੱਟ, ਵੱਜ ਗਈ ਕੈਂਚੀ, ਹੰਦੇ ਦੂਰ ਕਰਦਾ ਹੋਇਆ ਮੁੰਡਾ। ਮੈਚ ਖੇਡੇ ਕੈਨੇਡਾ ਤੇ ਅਮਰੀਕਾ ਸੌ ਦੇ ਨਾਲ ਹਰੇਕ ਜੱਫੇ ਦੇ ਮਾਨ ਸਨਮਾਨ ਕੀਤਾ ਜਾਊਗਾ। ਪਰਵਿੰਦਰਪਾਲ ਸਿੰਘ ਜੀ, ਜਤਿੰਦਰਪਾਲ ਸਿੰਘ ਜੀ, ਆਗਿਆਪਾਲ ਸਿੰਘ ਜੀ, ਉਹ ਆਪੇ ਪੈਦਾ ਕਰਦੇ ਜੀ, ਆਪੇ ਪੈਦਾ ਨਹੀਂ ਹੈ। ਨਾਲ ਗੋਪੀ ਹੈ ਤੇ ਨਾਲ ਨੌਜਵਾਨ ਤਿਆਰ ਬਰ ਤਿਆਰ ਸੋਨੀ ਹੈ ਭੰਡਾਲ ਦੋਨੇ ਵਾਲਾ। ਚਾਰ ਬੰਨੇ ਪਰਵਨੇ ਕਬੱਡੀ ਖਿਡਾਰੀ ਨੇ। ਕੌਣ ਆਹ ਦੇਖਦੇ ਵੀ।
ਜਸਪਾਲ ਸਿੰਘ ਜੀ, ਜੱਸਾ ਜੀ।
ਬਹੁਤ ਹੀ ਸਤਿਕਾਰਯੋਗ ਗਿਆਨੀ ਗੁਰਵਿੰਦਰ ਸਿੰਘ ਜੀ ਦਮਦਮੀ ਟਕਸਾਲ ਜੋ ਜਿੰਨੇ ਵੀ ਭੰਡਾਲ ਦੋਨੇ ਵਾਲੇ ਕਹਿੰਦੇ, ਚਾਹੇ ਰੇਡਰ ਚਾਹੇ ਜਾਫੀ, ਪੰਜ ਪੰਜ ਸੌ ਦੇ ਨਾਲ ਮਾਨ ਸਨਮਾਨ ਹੋਣਗੇ। ਬਹੁਤ ਹੀ ਸਤਿਕਾਰ ਖੇਡਿਆ ਪਿੰਦੂ ਹਾਂ, ਉਸ ਦੀ ਕਬੱਡੀ ਦਾ ਵਾਰਸ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਭੇਟਾਂ ਵਾਲਾ
ਪਾ ਲਿਆ ਭੇਟਾਂ ਵਾਲਾ ਪੋਲਾ ਕਬੱਡੀ ਪਾ ਲਿਆ। ਉਧਰ ਆਇਆ ਭੰਡਾਲ ਦੋਨੇ ਵਾਲਾ ਸੋਨੀ। ਹੁਣ ਸੋਨੀ ਨੇ ਕਹਿੰਦੇ ਇੱਕ ਹਜ਼ਾਰ ਨੂੰ ਹੱਥ ਪਾ ਲਿਆ, ਇੱਕ ਹਜ਼ਾਰ ਨੂੰ ਹੱਥ ਪਾ ਲਿਆ। ਬੱਲੇ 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 ਬੱਲੇ।
ਤੇ ਨੌਜਵਾਨ ਦਿਲਾਂ ਦੀ ਧੜਕਣ ਮੰਨੇ ਗਏ ਨੇ। ਮੈਂ ਧੰਨਵਾਦ ਕਰਦਾ ਵਿਸ਼ੇਸ਼ ਤੌਰ ਤੇ ਜਿਹਨਾਂ ਦੀ ਹਾਜ਼ਰੀ ਹੈ ਅੱਜ ਇਸ ਵੱਡੇ ਖੇਡ ਮੇਲੇ ਦੇ ਵਿੱਚ। ਲਓ ਇਧਰਲੇ ਪਾਸੇ ਇਹ ਹੈ ਨੀਨਾ ਭੰਡਾਲ ਦੋਨਾਂ ਦੇ ਪੁੱਤਰ, ਉਹਨੇ ਹਜ਼ਾਰ ਦਿੱਤੇ ਜਾਣਗੇ। ਲਓ ਕਮਾਲ ਹੋਈ ਪਈ, ਸਿੱਖ ਸਰਦਾਰ ਕਬੱਡੀ ਖਿਡਾਰੀ ਇੱਕ ਹੋਰ ਨੰਬਰ ਜੋੜਦਾ। ਕਿਸੇ ਪਾਸੇ ਥੋੜਾ, ਕਿਸੇ ਪਾਸੇ ਚਾਰੇ ਲਾਲ ਵਤਨਾਂ ਲਈ ਵਾਰ ਦਿੱਤੇ, ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ, ਮਾਛੀ ਵਾੜੇ ਕੰਢਿਆਂ ਤੇ ਆਣ ਸੁੱਤ ਕਲਗੀ ਕਿਸੇ ਪਾਸੇ, ਤੋੜਾ ਕਿਸੇ ਪਾਸੇ। ਸਰਕਰਨ ਸਿੰਘ ਭੰਡਾਲ ਦਾ ਇਹ ਪਰਿਵਾਰ ਹੈ, ਗੈਰੀ ਭੰਡਾਲ ਤੇ ਜਸਪਾਲ ਭੰਡਾਲ। ਲੱਖ ਰੁਪਈਆ ਸੁੱਖੇ ਭੰਡਾਲ ਦਾ ਸਹਿਯੋਗ ਉਸ ਗੱਡੀ ਦੇ ਵਿੱਚ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਇਹਨਾਂ ਸਾਰੀਆਂ ਸ਼ਖਸੀਅਤਾਂ ਦਾ।
ਗੈਰੀ ਵੱਲੋਂ ਜਸਪਾਲ ਸਿੰਘ।
ਹੈਲੋ, ਦੁਨੀਆ ਦੇ ਸੁਪਰ ਬੁਲਾਰੇ ਜਨਾਬ ਮੱਖਣ ਅਲੀ ਜੀ ਦਾ ਸਰਦਾਰ ਕਰਮ ਸਿੰਘ ਭੰਡਾਲ ਦੇ ਪੁੱਤਰ ਜਸਪਾਲ ਸਿੰਘ ਜੀ ਭੰਡਾਲ ਤੇ ਗੈਰੀ ਭੰਡਾਲ ਜੀ ਵੱਲੋਂ ਇੱਕ ਲੱਖ ਰੁਪਏ ਦੀ ਨਗਦ ਰਾਸ਼ੀ ਦਾ ਮਾਨ ਸਨਮਾਨ। ਤਾੜੀ ਮਾਰਦੇ ਕੋਈ ਜੋਦਰੇ ਜਨਾਬ ਮੱਖਣ ਅਲੀ ਦਾ ਇੱਕ ਲੱਖ ਦੀ ਨਗਦ ਰਾਸ਼ੀ ਦਾ ਮਾਨ ਸਨਮਾਨ ਕਰਦੇ ਹੋਏ ਬਹੁਤ ਬਹੁਤ ਧੰਨਵਾਦ।
ਸਾਡੀ
ਸੋ ਵੱਡੇ ਮਾਨ ਸਨਮਾਨ ਦਿੱਤੇ ਜਾ ਰਹੇ ਨੇ। ਬਿਹਾਰੀਪੁਰੀਆ ਬਿੱਟੂ ਉੱਭਰਦਾ ਹੋਇਆ ਖੇਡ ਕਬੱਡੀ ਦਾ ਬੁਲਾਰਾ ਹੈ। ਸੋ ਜਸਪਾਲ ਭੰਡਾਲ, ਗੈਰੀ ਭੰਡਾਲ, ਪਿੰਦਾ ਭੰਡਾਲ ਜੀ। ਸੋ ਦਾ ਕੱਪ ਹੁੰਦਾ ਤੇ ਪਹਿਲਾ ਪ੍ਰਾਈਜ਼ ਇਸ ਪਰਿਵਾਰ ਦਾ ਹੁੰਦਾ ਹੈ। ਮੈਂ ਧੀਰੇ ਨਿੱਜਰ ਦਾ, ਤਜਿੰਦਰ ਨਿੱਜਰ ਜੀ ਦਾ, ਸਾ ਗੁਰਬਖਸ਼ ਸਿੰਘ ਜੀ ਨੇ ਇਲੈਕਸ਼ਨ ਕਰਾਉਣਾ ਹੈ। ਸੋ ਤਜਿੰਦਰ ਨਿੱਜਰ ਜੀ ਦਾ ਮਾਨ ਸਨਮਾਨ ਇਸ ਸਮੇਂ ਕੀਤਾ ਜਾ ਰਿਹਾ ਹੈ। ਸੋ ਸਮੁੱਚੀ ਨਵਯੁੱਗ ਸਪੋਰਟਸ ਕਲੱਬ ਭੰਡਾਲ ਦੇ ਨਾਲ ਸਤਿਕਾਰਯੋਗ ਇਹ ਸਾਰੇ ਮਾਨਯੋਗ ਵੀਰ ਗੁਰਲਾਲ ਦਾ ਕਰਕੇ ਜਾਦੂ ਹੋ। ਕਬੱਡੀ ਦੇ ਮਹਾਰਥੀ, ਕਬੱਡੀ ਦੇ ਜਹਾਜ਼ ਖਾਨ ਵਾਲੀ ਜਗੀਰ ਸਿੰਘ ਚਾਹਲ ਦੇ ਪੁੱਤਰ ਦਾ ਕੀਤਾ ਜਾਊਗਾ।
ਸਤਿਕਾਰਯੋਗ ਨੇ ਨਰਿੰਦਰ ਬੰਸੂ ਜੀ ਦਾ ਮਾਨ ਸਨਮਾਨ ਇਸ ਸਮੇਂ ਕੀਤਾ ਜਾ ਰਿਹਾ ਹੈ। ਬਾਅਦ
ਹੁਣ ਦੇਖਾਂਗੇ ਸਰਦੂਲਗੜ੍ਹੀਆ ਦੀ ਕੀਤੀ ਹੋਈ ਕੋਸ਼ਿਸ਼। ਭੰਡਾਲ ਦੋਨਾਂ ਤੇ ਤਾਸ਼ਪੁਰ ਅਗਲੇ ਮੈਚ।
ਪਹਿਲਾਂ ਤਾਂ ਮੈਂ ਪੰਡਾਲ ਦੋਨਾ ਦੇ ਸਾਰੇ ਜਿਹੜੇ ਪਿੰਡ ਵਾਸੀ ਹੈਗੇ ਆ, ਪੰਚਾਇਤ ਹੈਗੀ ਹੈ, ਐਨ ਆਰ I ਵੀਰ ਹੈਗੇ, ਉਹਨਾਂ ਦਾ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹੈਗਾ ਕਿ ਇਸ ਪੱਧਰ ਦੇ ਉੱਤੇ, ਇੰਨੇ ਵੱਡੇ ਪੱਧਰ ਦੇ ਉੱਤੇ ਉਹਨਾਂ ਨੇ ਇਹ ਪੇਂਡੂ ਖੇਡ ਮੇਲਾ ਕਰਵਾਇਆ ਹੈਗਾ। ਔਰ ਇਹਦੇ ਵਿੱਚ ਮੈਨੂੰ ਦੱਸਿਆ ਗਿਆ ਕਿ ਨਵਯੁੱਗ ਸਪੋਰਟਸ ਕਲੱਬ ਜਿਹੜਾ ਪੰਡਾਲ ਦੋਨਾ, ਉਹਦੀ ਬਹੁਤ ਬਹੁਤ ਯੋਗਦਾਨ ਹੈਗਾ। ਔਰ ਬੜਾ ਅੱਛਾ ਲੱਗਦਾ ਹੈਗਾ ਕਿ ਜਿੰਨੇ ਵੀ ਆਪਣੇ ਯੁਵਾ ਹੈਗੇ ਆ, ਉਹ ਜਿਹੜੇ ਹੈਗੇ ਆ ਖੇਡਾਂ ਵੱਲੋਂ ਆਪਣੀ ਰੁਚੀ ਦਿਖਾ ਰਹੇ ਹੈਗੇ ਨੇ, ਅਤੇ ਇਹ ਇੱਕ ਮਤਲਬ ਤਰੀਕਾ ਹੈਗਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੁਰਾਣੇ Punjab ਨੂੰ ਦੁਬਾਰਾ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਤੇ ਮੈਂ ਬਹੁਤ ਵਧਾਈ ਦਿੰਦਾ ਸਾਰੇ ਪਿੰਡ ਸਾਰੇ ਯੂਥ ਨੂੰ। ਇਹੀ ਕਹਾਂਗਾ ਕਿ Punjab ਦਾ ਜਿਹੜਾ ਭਵਿੱਖ ਹੈਗਾ, ਉਹ ਤੁਹਾਡੇ ਮਜ਼ਬੂਤ ਜਿਹੜੇ ਹੈਗੇ ਕੰਧੇ, ਉਹਨਾਂ ਦੇ ਉੱਤੇ ਹੀ ਹੈਗਾ, ਅਤੇ ਤੁਹਾ ਮਤਲਬ ਜਿੰਨੇ ਵੀ ਇਹ ਯੁਵਾ ਹੈਗੇ ਆ, ਉਹਨਾਂ ਨੂੰ ਬਹੁਤ ਹੀ ਜ਼ਿੰਮੇਵਾਰੀ ਦੇ ਨਾਲ ਜਿਹੜਾ ਹੈਗਾ ਵਾ Punjab ਦੀ ਸਿਰਜਣਾ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਪੈਣਾ। ਔਰ ਖੇਡਾਂ ਜਿਹੜੀਆਂ ਹੈਗੀਆਂ, ਉਹ ਇੱਕ ਸੰਕੇਤ ਹੈਗਾ ਕਿ ਸਾਡੀ ਜਿਹੜੀ ਐਨਰਜੀਜ਼ ਹੈਗੀ ਹੈ, ਸਾਡੀ ਜਿਹੜੀ ਊਰਜਾ ਹੈਗੀ ਹੈ, ਉਹ ਸਹੀ ਦਿਸ਼ਾ ਦੇ ਵਿੱਚ ਐਨਲਾਈਜ਼ ਹੋ ਰਹੀ ਹੈਗੀ ਆ।
ਇਹ ਸੈਂਤਵਾਂ ਕਬੱਡੀ ਟੂਰਨਾਮੈਂਟ ਸਾਡਾ ਹੁਣ ਸੰਪੰਨ ਹੋ ਗਿਆ ਜੀ। ਉਹਦੇ ਵਿੱਚ ਸਾਰੀ ਕਮੇਟੀ ਵਧਾਈ ਦੀ ਹੱਕਦਾਰ ਹੈ ਕਿ ਜੋ ਉਹਨਾਂ ਨੇ ਸੋਚਿਆ ਸੀ ਕਿ ਇਸ ਵਾਰ ਛੋਟੇ ਹੀ ਮੈਚ ਕਰਾਉਣੇ ਆ ਅਤੇ ਛੋਟੇ ਖਿਡਾਰੀਆਂ ਨੂੰ ਉਤਸ਼ਾਹਿਤ ਕਰਨਾ, ਅਤੇ ਕਿਉਂਕਿ ਚਾਰ ਸਾਲ ਬਾਅਦ ਇਹ ਦੁਬਾਰਾ ਸ਼ੁਰੂ ਹੋਇਆ ਸੀ, ਇਸ ਕਰਕੇ ਜੋ ਵੀ ਸੋਚਿਆ ਸੀ ਉਹ ਬਹੁਤ ਵਧੀਆ ਹੋਇਆ ਜੀ। ਬਹੁਤ ਵਧੀਆ ਟੀਮਾਂ ਵੀ ਆਈਆਂ, ਦਰਸ਼ਕ ਆਏ, ਦਰਸ਼ਕਾਂ ਨਾਲੋਂ ਬਹੁਤ ਪਤਵੰਤੇ ਸੱਜਣਾਂ ਨੇ ਸ਼ਮੂਲੀਅਤ ਕੀਤੀ, ਅਤੇ ਮੈਂ ਕਮੇਟੀ ਦਾ ਬਹੁਤ ਧੰਨਵਾਦ ਹਾਂ ਸਾਰੇ ਐਨ ਆਰ I ਵੀਰਾਂ ਦਾ, ਜਿਨ੍ਹਾਂ ਨੇ ਵੀ ਵੱਧ ਤੋਂ ਵੱਧ ਸਹਿਯੋਗ ਦੇ ਕੇ ਮੇਲੇ ਨੂੰ ਸਫਲ ਬਣਾਇਆ, ਅਤੇ ਨੈਕਸਟ ਜਿਹੜਾ ਈਅਰ ਆ ਉਹਦੇ ਵਿੱਚ ਬਹੁਤ ਵੱਡਾ ਤੁਹਾਨੂੰ ਮੇਲਾ ਦੇਖਣ ਨੂੰ ਮਿਲੂਗਾ ਜੀ। ਇਹ ਸਾਡਾ ਲੋਕਲੀ ਜਿੱਦਾਂ ਕਹਿ ਲਓ ਅੱਜ ਸਮਾਗਮ ਸੀਗਾ ਕਿ ਕਈ ਵਾਰੀ ਜਦੋਂ ਨਾ ਅਸੀਂ ਬਾਹਲੀ ਵੱਡਾ ਪ੍ਰੋਗਰਾਮ ਕਰ ਲੈਂਦੇ ਹਾਂ ਤੇ ਫਿਰ ਉੱਧਰ ਜ਼ਿਆਦਾ ਧਿਆਨ ਹੋ ਜਾਂਦਾ, ਖਿਡਾਰੀਆਂ ਦਾ ਓਨਾ ਖਿਆਲ ਨਹੀਂ ਰੱਖਿਆ ਜਾਂਦਾ। ਇਸ ਕਰਕੇ ਜਿੰਨੇ ਮੈਚ ਹੋ ਜਿੰਨੇ ਮੈਚ ਅਸੀਂ ਅੱਜ ਕਰਾਏ ਆ, ਉਹ ਉੱਦਾਂ ਕਰਾਏ ਨਹੀਂ ਸੀ ਜਾਣੇ ਜੇ ਅਸੀਂ ਹੋਰ ਪ੍ਰੋਗਰਾਮ ਵੀ ਨਾਲ ਰੱਖ ਲੈਂਦੇ। ਅੱਜ ਮੇਨ ਇਹੋ ਟੂਰਨਾਮੈਂਟ ਕਰਾਉਣ ਦਾ, ਚਾਰ ਸਾਲ ਬਾਅਦ ਸ਼ੁਰੂ ਕਰਨ ਦਾ ਇਹੋ ਸੀ ਕਿ ਅਸੀਂ ਛੋਟੀ ਟੀਮਾਂ ਨੂੰ ਸੱਦਣਾ ਅਤੇ ਸ਼ੁਰੂਆਤ ਕਰਨੀ ਆ, ਅਤੇ ਅਗਲੀ ਵਾਰ ਨੂੰ ਛੋਟੀਆਂ ਵੀ ਹੋਣਗੀਆਂ, ਵੱਡੀਆਂ ਵੀ ਹੋਣਗੀਆਂ। ਬਿਲਕੁਲ ਜੀ, ਇਹ ਯਤਨ ਤਾਂ ਕਾਫੀ ਸਾਲਾਂ ਤੋਂ ਹੈਗੇ ਆ ਜੀ ਅਤੇ ਉਸ ਤਰ੍ਹਾਂ ਹੀ ਜਾਰੀ ਰਹਿਣਗੇ। ਜਿੱਦਾਂ ਪੈਂਤੀ ਕਿਲੋ ਵਾਲੀਆਂ ਦੋਹਾਂ ਟੀਮਾਂ ਨੂੰ ਸਨਮਾਨਿਤ ਕੀਤਾ ਜੀ ਅਸੀਂ ਪਰਸਨਲ ਦੋਵਾਂ ਭਰਾਵਾਂ ਨੇ, ਪਚਵੰਜਾ ਕਿਲੋ ਵਾਲੀ ਨੂੰ ਵੀ ਕੀਤਾ, ਪਝੱਤਰ ਵਾਲੀ ਨੂੰ ਵੀ ਕੀਤਾ, ਹੁਣ ਓਪਨ ਵਾਲੀ ਨੂੰ ਵੀ ਕਰਨਾ ਹੈਗਾ ਜਦੋਂ ਅਗਲਾ ਮੈਚ ਹੋ ਰਿਹਾ ਵਾ। ਅਤੇ ਸਾਰਿਆਂ ਨੂੰ ਪਰਸਨਲ ਜਿੱਦਾਂ ਸੁੱਖੇ ਭੰਡਾਲ ਨੂੰ ਵੀ ਕੀਤਾ ਹੈ ਅਤੇ ਮ।
ਸਾਡੇ
ਤੇ ਨਾਲ ਇੰਦਰਜੀਤ ਸਿੰਘ ਜੀ ਸਾਡੇ ਵੀਰ ਨੇ।
ਇੰਦਰਜੀਤ ਸਿੰਘ ਜੀ ਚਾਲ ਨੱਥੂ ਚਾਲ ਵਾਲੇ, ਆਰ ਪੀ ਡੀ ਰੌਣਕ Punjab ਦੀ ਟੈਲੀਵਿਜ਼ਨ ਪ੍ਰੈਸ ਪੱਤਰਕਾਰੀ ਦੀ ਦੁਨੀਆ ਦੇ।